ਅੰਮ੍ਰਿਤਸਰ ਦੇ ਅਜਨਾਲਾ ਹਲਕੇ ਦੇ ਵਿੱਚ ਪਿੰਡ ਚਾਹਪੁਰ ਵਿਖੇ ਰਾਵੀ ਦਰਿਆ ਦੇ ਬੇਕਾਬੂ ਪਾਣੀਆਂ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਨੂੰ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਨੇ ਅੱਜ ਮੌਕੇ ਤੇ ਪਹੁੰਚ ਕੇ ਜਗ੍ਹਾ ਦਾ ਜਾਇਜ਼ਾ ਲਿਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਦਰਿਆ ਵਿੱਚ ਪਾਣੀ ਦਾ ਵਗਣਾ ਇੰਨਾ ਤੇਜ਼ ਸੀ ਕਿ 10-10 ਫੁੱਟ ਤੱਕ ਕਿਨਾਰੇ ਟੁੱਟ ਗਏ ਨੇ ਤੇ ਬਹੁਤ ਸਾਰੀ ਖੇਤੀਬਾੜੀ ਵਾਲੀ ਜ਼ਮੀਨ ਵੀ ਪਾਣੀ ਦੇ ਹੇਠਾਂ ਆ ਗਈ ਹੈ।
ਆ ਦੇਖੋ ਜੀ, ਇੱਥੇ ਅਸੀਂ ਆਏ ਆ, ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ, ਰਾਵੀ ਪਾਰ ਕਰਕੇ ਆਏ ਆ। ਇੱਥੇ ਆ 10-10 ਫੁੱਟ ਰੇਤ ਚੜੀ ਹੋਈ ਆ। ਅਸੀਂ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕੀ ਨਾਂ ਜੀ?
ਸਤਾਰਾ ਸਿੰਘ ਜੀ।
ਸਤਾਰਾ ਸਿੰਘ, ਪਿੰਡ ਕਿਹੜਾ?
ਚਾੜਪੁਰ ਜੀ।
ਚਾੜਪੁਰ। ਕਿੰਨੇ ਕੁ ਫੁੱਟ ਰੇਤ ਚੜ ਗਈ ਆ?
ਇਹ ਜੀ 9-9 10-10 ਫੁੱਟ ਰੇਤ ਆ, ਵੇਖੋ ਤੁਹਾਡੇ ਸਾਹਮਣੇ।
ਇਹ ਤਾਂ ਝੋਨੇ ਲੱਗੇ ਸੀ।
ਝੋਨੇ ਲੱਗੇ ਸਭ।
ਅੱਛਾ, ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ।
ਹਾਂਜੀ।
ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ?
ਇਹ ਮਾਲਕੀ ਜੀ।
ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ ਦਰਿਆ ਲਗਾਤਾਰ। ਤੇ ਕਦੀ ਸਰਕਾਰ ਨੇ ਇਹਦਾ ਮੁਆਵਜ਼ਾ ਦਿੱਤਾ ਤੁਹਾਨੂੰ?
ਨਹੀਂ ਸਰ, ਕੋਈ ਨਹੀਂ ਮੁਆਵਜ਼ਾ ਦਿੱਤਾ ਹਾਲੇ ਤੱਕ।
ਅੱਛਾ, ਕਦੀ ਮੁਆਵਜ਼ਾ ਨਹੀਂ ਦਿੱਤਾ।
ਨਹੀਂ ਜੀ।
ਤੇ ਰੇਤ ਸਰਕਾਰ ਕੀ ਕਹਿੰਦੀ ਆ? ਰੇਤ ਕਹਿੰਦੇ ਸਾਡੀ ਆ।
ਹਾਂਜੀ।
ਆ ਮੈਨੂੰ ਵੀਰ ਦੱਸਦਾ, ਕਹਿੰਦੇ ਦਰਿਆ ਸਾਡੀ ਮਾਲਕੀ 'ਚ ਲੰਘੂ, ਮੁਆਵਜ਼ਾ ਤੁਹਾਨੂੰ ਕੋਈ ਨਹੀਂ, ਤੇ ਰੇਤ ਕਹਿੰਦੇ ਸਾਡੀ ਆ।
ਬਿਲਕੁਲ ਬਿਲਕੁਲ।
ਇੱਥੇ ਭਾਈ
ਘਰ ਝੋਨਾ ਇਹਨਾਂ ਨਾ ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਤੇ ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਐਤਕੀਂ ਰੇਤ ਵੀ ਸਾਡੀ ਹੋਊਗੀ। ਤੁਸੀਂ ਬਈ
ਮੇਰਾ 33 ਕਿੱਲਿਆਂ ਦਾ ਟੱਕ ਆ ਜਿਹੜਾ।
ਅੱਛਾ।
ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਇੱਧਰ ਕਰਤਾ, ਅੱਧਾ ਉੱਧਰ ਕਰਤਾ, ਉੱਧਰੋਂ ਵਾਲਾ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ।
ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। 33 ਕਿੱਲੇ ਸੀ, ਅੱਧਾ ਉੱਧਰ ਅੱਧਾ ਇੱਧਰ ਰਹਿ ਗਿਆ।
ਹਾਂਜੀ।
ਔਰ ਆ
8 ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ 11 ਕਿੱਲੇ ਆ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪਸ ਕੀਆਂ ਚੱਕੋ ਉਹਨਾਂ ਨੂੰ ਹੁਣ।
ਠੀਕ ਹੈ ਜੀ। ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਡੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ, ਉਦਾਂ ਕਿਸੇ ਸਰਕਾਰ ਨੇ ਥੋੜਾ ਚੁੱਕਣ ਦੇਣੀ, ਤੇ ਬਿਆਨਬਾਜ਼ੀ ਆ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ, ਠੀਕ ਹੈ ਜੀ।
ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਤਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਚਲੋ, ਧੰਨਵਾਦ ਜੀ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਬੀਕੇਯੂ ਏਕਤਾ ਆਜ਼ਾਦ ਦਾ ਵਫਦ ਆਇਆ ਸੀ। ਇੱਧਰ ਦਿਖਾ ਲਿਆ ਤੁਹਾਨੂੰ, ਆਹ ਰਾਵੀ ਦਰਿਆ ਵਾ, ਇਹਨੂੰ ਦੇਖੋ। ਔਰ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ। ਆਹ ਦਰਿਆ ਅਸੀਂ ਬੇੜਾ ਪਾਰ ਕਰਕੇ ਆਏ, ਇੱਥੇ ਮੀਡੀਆ ਨੂੰ ਆਉਣਾ ਵੀ ਔਖਾ। ਆਹ ਤੁਸੀਂ ਦੇਖ ਲਓ, ਕਹਿੰਦੇ ਵੀ 10-10 ਫੁੱਟ ਰਿਹਾ, ਉਹ ਤੁਹਾਨੂੰ ਦਿਸਦਾ ਹੋਊਗਾ ਟੱਕ ਕਿੱਡਾ ਤਕੜਾ। ਆਹ ਕਿਸਾਨ ਖੜੇ ਇਹਨਾਂ ਦੇ ਪਿੱਛੇ ਆ, ਉਹ ਉੱਚੇ ਕਿਸਾਨ ਖੜੇ ਆ, ਉਹ ਰੇਤ ਤੇ ਖੜੇ ਆ। ਇੰਨੀ ਰੇਤ ਚੜ ਗਈ ਹੈਗੀ ਆ। ਔਰ ਜਿਹੜੇ ਸਰਕਾਰ ਦੇ ਬਿਆਨ ਆ ਰਹੇ ਆ ਵੀ 23 ਪਿੰਡਾਂ ਦੇ ਵਿੱਚ ਅਸੀਂ ਕਿਹਾ ਵੀ ਪੱਥਰ ਚੁੱਕ ਲਿਆਓ, ਗਾਰ, ਮਿੱਟੀ, ਇਹਨਾਂ ਨੂੰ ਅਸੀਂ ਪੁੱਛਿਆ ਕੋਈ ਸਰਕਾਰ ਆਈ? ਕਹਿੰਦੇ ਸਰਕਾਰ ਤਾਂ ਆਈ ਨਹੀਂ। ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਵੀ ਜਦੋਂ ਇਹ ਪੁਲ ਬਣ ਜਾਵੇ, ਉਹ ਡੀਜ਼ਲ ਤੇ ਟਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜਿਹੜੀ ਆ, ਆਹ ਦਰਿਆ ਦੇ ਨਾਲ ਨਾਲ ਕੀਤੀ ਜਾਵੇ, ਤਾਂ ਜੋ ਇਹਨਾਂ ਦੀ ਕਣਕ ਦੀ ਬਿਜਾਈ ਹੋ ਸਕੇ। ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ, ਉਹ ਕਹਿੰਦਾ 33 ਕਿੱਲੇ ਮੇਰੇ ਅੱਧੇ ਉੱਧਰ ਰਹਿ ਗਏ, ਅੱਧੇ ਇੱਧਰ ਹੋ ਗਏ। ਇੱਕ ਕਿਸਾਨ ਮਿਲਿਆ, ਕਹਿੰਦਾ 17 ਕਿੱਲੇ ਆ, ਹੋਰ ਵੀ ਵੀਰ ਹੈਗੇ ਆ, ਤਾਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਉਹ ਕਹਿੰਦੇ ਵੀ ਦਰਿਆ ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ, ਇਹਦੇ ਕਹਿੰਦੇ ਸਦੀਆਂ ਤੋਂ ਮੁਆਵਜ਼ਾ ਕੋਈ ਨਹੀਂ, ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੀਡੀਆ ਵਾਲਿਓ ਚਲਾ ਦਿਓ ਕਿਰਪਾ ਕਰਕੇ, ਚਲਾਉਣੀ ਨਹੀਂ ਤੁਸੀਂ। ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ। ਅਸੀਂ ਕਿਹਾ ਕਿਸਾਨਾਂ ਨੂੰ ਵੀ ਕੋਈ ਠੇਕੇ ਠੁਕੇਦਾਰ ਨਹੀਂ ਚੱਲਣ ਦੇਣਾ, ਜਿੱਥੇ ਜਿੱਥੇ ਰੇਤ ਪਈ ਆ ਚੱਕ ਕੇ ਪਰਲੇ, ਕਿਉਂਕਿ ਪਰਲੇ ਪਾਸੋਂ ਕੱਢੀ ਜਾ ਸਕਦੀ ਆ, ਇੱਧਰੋਂ ਸ਼ਾਇਦ ਕੱਢਣੀ ਔਖੀ ਹੈਗੀ ਆ। ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤਾਂ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾੜਪੁਰ ਅਜਨਾਲਾ ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ, ਜਿੱਥੇ ਆਹ ਹਾਲਾਤ ਹੈਗੇ ਆ। ਧੰਨਵਾਦ।